ਸਤਿ ਸ੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਜੁੜੇ ਹੋਏ ਹੱਥ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੱਕ ਐਸਾ ਰਾਜ਼ ਸਾਂਝਾ ਕਰਨ ਜਾ ਰਿਹਾ ਹਾਂ ਜੋ ਸਦੀਆਂ ਤੋਂ ਲੋਕਾਂ ਦੇ ਦਿਲਾਂ ਵਿੱਚ ਛੁਪਿਆ ਬੈਠਾ ਹੈ। ਦੋਸਤੋ, ਹਰ ਬੰਦੇ ਦੇ ਦਿਲ ਵਿੱਚ ਇੱਕ ਇੱਛਾ ਹੁੰਦੀ ਹੈ, ਕੋਈ ਪੈਸੇ ਦੀ ਖਾਹਿਸ਼ ਰੱਖਦਾ ਹੈ, ਕੋਈ ਪਿਆਰ ਦੀ, ਕੋਈ ਨੌਕਰੀ ਦੀ ਤੇ ਕੋਈ ਆਪਣੀ ਕਿਸਮਤ ਬਦਲਣ ਦੀ। ਪਰ ਕਈ ਵਾਰ ਮਿਹਨਤ ਦੇ ਬਾਵਜੂਦ ਵੀ ਚੀਜ਼ਾਂ ਹੱਥ ਨਹੀਂ ਲੱਗਦੀਆਂ। ਅਸੀਂ ਸੋਚਦੇ ਰਹਿੰਦੇ ਹਾਂ ਕਿ ਸ਼ਾਇਦ ਕਿਸਮਤ ਸਾਡੇ ਨਾਲ ਨਹੀਂ। ਪਰ ਕੀ ਤੁਸੀਂ ਜਾਣਦੇ ਹੋ ਕਿ ਕੁਝ ਐਸੇ ਸਰਲ ਰਾਹ ਹਨ ਜੋ ਸਿਰਫ ਵਿਸ਼ਵਾਸ ਨਾਲ ਜ਼ਿੰਦਗੀ ਦੇ ਰੁਖ ਬਦਲ ਸਕਦੇ ਹਨ? ਹਾਂ ਜੀ, ਇੱਕ ਛੋਟਾ ਜਿਹਾ ਧਾਗਾ ਜੋ ਸਧਾਰਨ ਦਿਖਾਈ ਦਿੰਦਾ ਹੈ, ਪਰ ਉਸ ਵਿੱਚ ਛੁਪੀ ਤਾਕਤ ਬੇਹੱਦ ਗਹਿਰੀ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਾਲਾ ਧਾਗਾ ਸਿਰਫ ਧਾਗਾ ਨਹੀਂ, ਬਲਕਿ ਇੱਕ ਐਸੀ ਊਰਜਾ ਹੈ ਜੋ ਨਕਾਰਾਤਮਕਤਾ ਨੂੰ ਦੂਰ ਕਰਦੀ ਹੈ, ਸਕਾਰਾਤਮਕ ਤਾਕਤਾਂ ਨੂੰ ਆਕਰਸ਼ਿਤ ਕਰਦੀ ਹੈ ਅਤੇ ਤੁਹਾਡੀਆਂ ਖਾਹਿਸ਼ਾਂ ਨੂੰ ਹਕੀਕਤ ਬਣਾਉਣ ਵਿੱਚ ਮਦਦ ਕਰਦੀ ਹੈ। ਦੋਸਤੋ, ਇਹ ਸਿਰਫ ਇੱਕ ਰਿਵਾਜ ਨਹੀਂ, ਇਹ ਇੱਕ ਪ੍ਰਾਚੀਨ ਗਿਆਨ ਹੈ ਜਿਸ ਦੇ ਪਿੱਛੇ ਆਧਿਆਤਮਿਕਤਾ ਵੀ ਹੈ ਅਤੇ ਮਨੋਵਿਗਿਆਨ ਵੀ। ਜੇ ਤੁਸੀਂ ਇਹ ਵੀਡੀਓ ਆਖਰੀ ਤੱਕ ਦੇਖੋਗੇ, ਤਾਂ ਤੁਸੀਂ ਜਾਣੋਗੇ ਕਿ ਕਿਵੇਂ ਇੱਕ ਸਾਦੀ ਜਿਹੀ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਲਿਆ ਸਕਦੀ ਹੈ। ਚਲੋ ਤਾਂ ਸ਼ੁਰੂ ਕਰਦੇ ਹਾਂ ਇਸ ਰਹੱਸਮਈ ਯਾਤਰਾ ਨੂੰ। ਦੋਸਤੋ, ਹੁਣ ਗੱਲ ਕਰੀਏ ਉਸ ਰੰਗ ਦੀ ਜਿਸ ਨੂੰ ਅਸੀਂ ਕਾਲਾ ਰੰਗ ਕਹਿੰਦੇ ਹਾਂ। ਕਈ ਲੋਕਾਂ ਦੇ ਮਨ ਵਿੱਚ ਕਾਲੇ ਰੰਗ ਨੂੰ ਲੈ ਕੇ ਡਰ ਹੈ, ਕੋਈ ਇਸ ਨੂੰ ਨਕਾਰਾਤਮਕਤਾ ਨਾਲ ਜੋੜਦਾ ਹੈ, ਪਰ ਅਸਲ ਵਿੱਚ ਕਾਲਾ ਰੰਗ ਬਹੁਤ ਹੀ ਗਹਿਰਾ, ਬਹੁਤ ਹੀ ਤਾਕਤਵਰ ਅਤੇ ਰਾਖਿਆ ਦਾ ਪ੍ਰਤੀਕ ਮੰਨਿਆ ਗਿਆ ਹੈ। ਛੋਟਾ ਨੀਲਾ ਹੀਰਾ ਆਧਿਆਤਮਿਕ ਮਹੱਤਤਾ। ਪੁਰਾਣੇ ਗ੍ਰੰਥਾਂ ਵਿੱਚ ਕਾਲੇ ਰੰਗ ਨੂੰ ਉਹ ਰੰਗ ਮੰਨਿਆ ਗਿਆ ਹੈ ਜੋ ਬੁਰੀਆਂ ਤਾਕਤਾਂ ਨੂੰ ਸੋਖ ਲੈਂਦਾ ਹੈ। ਜਿਸ ਤਰ੍ਹਾਂ ਰਾਤ ਦਾ ਹਨੇਰਾ ਸੂਰਜ ਦੀ ਰੋਸ਼ਨੀ ਨੂੰ ਖਿੱਚ ਲੈਂਦਾ ਹੈ, ਉਸੇ ਤਰ੍ਹਾਂ ਕਾਲਾ ਰੰਗ ਨਕਾਰਾਤਮਕ ਊਰਜਾਵਾਂ ਨੂੰ ਆਪਣੇ ਅੰਦਰ ਖਿੱਚ ਕੇ ਖਤਮ ਕਰ ਦਿੰਦਾ ਹੈ। ਇਸੇ ਕਰਕੇ ਜਦੋਂ ਕਿਸੇ ਨੂੰ ਨਜ਼ਰ ਲੱਗਦੀ ਹੈ ਜਾਂ ਕੋਈ ਬੁਰੀ ਤਾਕਤ ਉਸ ਦੇ ਨੇੜੇ ਆਉਂਦੀ ਹੈ, ਤਾਂ ਕਾਲਾ ਰੰਗ ਉਸ ਤਾਕਤ ਨੂੰ ਰੋਕ ਲੈਂਦਾ ਹੈ। ਛੋਟਾ ਨੀਲਾ ਹੀਰਾ ਮਨੋਵਿਗਿਆਨਕ ਪ੍ਰਭਾਵ। ਮਨੋਵਿਗਿਆਨ ਕਹਿੰਦਾ ਹੈ ਕਿ ਜਦੋਂ ਕੋਈ ਇਨਸਾਨ ਕਾਲੇ ਰੰਗ ਦੀ ਚੀਜ਼ ਆਪਣੇ ਨਾਲ ਰੱਖਦਾ ਹੈ, ਉਸ ਦੇ ਅੰਦਰ ਇੱਕ ਕੌਨਫੀਡੈਂਸ ਆ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਮੈਂ ਸੁਰੱਖਿਅਤ ਹਾਂ, ਕੋਈ ਮੈਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਇਹੀ ਵਿਸ਼ਵਾਸ ਉਸ ਨੂੰ ਹਿੰਮਤ ਦਿੰਦਾ ਹੈ। ਹਿੰਮਤ ਨਾਲ ਕੀਤੀ ਗਈ ਹਰ ਕੋਸ਼ਿਸ਼ ਵੱਡੇ ਨਤੀਜੇ ਲਿਆਉਂਦੀ ਹੈ। ਛੋਟਾ ਨੀਲਾ ਹੀਰਾ ਕਾਲੇ ਧਾਗੇ ਦੀ ਖਾਸੀਅਤ। ਜਦੋਂ ਇਹੀ ਕਾਲਾ ਰੰਗ ਇੱਕ ਧਾਗੇ ਦੇ ਰੂਪ ਵਿੱਚ ਕਲਾਈ ਤੇ ਬੰਨ੍ਹਿਆ ਜਾਂਦਾ ਹੈ, ਤਾਂ ਇਹ ਸਿਰਫ ਇੱਕ ਚਿੰਨ੍ਹ ਨਹੀਂ ਰਹਿੰਦਾ। ਇਹ ਇੱਕ ਪ੍ਰੋਟੈਕਟਿਵ ਸ਼ੀਲਡ ਬਣ ਜਾਂਦਾ ਹੈ ਜੋ ਬੰਦੇ ਨੂੰ ਆਧਿਆਤਮਿਕ ਤਾਕਤ ਵੀ ਦਿੰਦਾ ਹੈ ਅਤੇ ਮਨੋਵਿਗਿਆਨਕ ਤੌਰ ਤੇ ਮਜ਼ਬੂਤੀ ਵੀ। ਇਸ ਕਰਕੇ ਕਈ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਛੋਟੇ ਬੱਚਿਆਂ ਨੂੰ ਵੀ ਕਾਲਾ ਧਾਗਾ ਬੰਨ੍ਹਿਆ ਜਾਂਦਾ ਹੈ।
ਉਹ ਬੱਚੇ ਤਾਂ ਕੁਝ ਵੀ ਨਹੀਂ ਜਾਣਦੇ, ਪਰ ਮਾਪਿਆਂ ਨੂੰ ਪਤਾ ਹੈ ਕਿ ਇਹ ਧਾਗਾ ਉਹਨਾਂ ਨੂੰ ਨਕਾਰਾਤਮਕ ਨਜ਼ਰ ਤੋਂ ਬਚਾਏਗਾ। ਦੋਸਤੋ, ਜੇ ਰੰਗਾਂ ਦੀ ਦੁਨੀਆ ਵਿੱਚ ਕੋਈ ਸਭ ਤੋਂ ਵੱਧ ਅਬਜ਼ੌਰਬਿੰਗ ਪਾਵਰ ਵਾਲਾ ਰੰਗ ਹੈ, ਤਾਂ ਉਹ ਕਾਲਾ ਹੈ। ਤੇ ਇਸੇ ਕਰਕੇ ਇਹ ਰੰਗ ਹਮੇਸ਼ਾ ਰਹੱਸ, ਤਾਕਤ ਅਤੇ ਸੁਰੱਖਿਆ ਦਾ ਪ੍ਰਤੀਕ ਰਿਹਾ ਹੈ। ਦੋਸਤੋ, ਕਾਲੇ ਧਾਗੇ ਦੀ ਸ਼ੁਰੂਆਤ ਕਿੱਥੋਂ ਹੋਈ? ਇਹ ਸਵਾਲ ਹਰ ਕਿਸੇ ਦੇ ਮਨ ਵਿੱਚ ਆਉਂਦਾ ਹੈ। ਪੁਰਾਣੇ ਸਮਿਆਂ ਵਿੱਚ ਜਦੋਂ ਲੋਕਾਂ ਕੋਲ ਦਵਾਈਆਂ ਨਹੀਂ ਸਨ, ਤਾਂ ਉਹ ਕੁਦਰਤੀ ਚੀਜ਼ਾਂ ਤੇ ਭਰੋਸਾ ਕਰਦੇ ਸਨ। ਧਾਗੇ, ਪੱਥਰ, ਮਣਕੇ, ਇਹਨਾਂ ਨੂੰ ਸਿਰਫ ਸ਼ਿੰਗਾਰ ਨਹੀਂ, ਬਲਕਿ ਤਾਕਤਵਰ ਹਥਿਆਰ ਮੰਨਿਆ ਜਾਂਦਾ ਸੀ। ਭਾਰਤ ਦੀਆਂ ਪੁਰਾਣੀਆਂ ਸੱਭਿਆਚਾਰਾਂ ਵਿੱਚ ਕਾਲਾ ਧਾਗਾ ਬੰਨ੍ਹਣਾ ਇੱਕ ਰੱਖਿਆ ਕਵਚ ਸੀ। ਲੋਕ ਮੰਨਦੇ ਸਨ ਕਿ ਧਾਗੇ ਦੇ ਗੰਠ ਵਿੱਚ ਉਹਨਾਂ ਦੇ ਦੇਵੀ ਦੇਵਤਾ ਦੀਆਂ ਅਸੀਸਾਂ ਬੰਦ ਹੋ ਜਾਂਦੀਆਂ ਹਨ। ਇਜੀਪਟ ਵਿੱਚ ਵੀ ਲੋਕ ਤਾਬੀਜ਼ ਵਾਂਗ ਧਾਗੇ ਵਰਤਦੇ ਸਨ। ਚੀਨ ਦੇ ਪੁਰਾਣੇ ਰਿਵਾਜਾਂ ਵਿੱਚ ਲਾਲ ਤੇ ਕਾਲੇ ਧਾਗੇ ਨੂੰ ਜੀਵਨ ਦੀ ਐਨਰਜੀ ਨੂੰ ਸੰਭਾਲਣ ਵਾਲਾ ਮੰਨਿਆ ਜਾਂਦਾ ਸੀ। ਇਹੀ ਕਾਰਨ ਹੈ ਕਿ ਕਾਲਾ ਧਾਗਾ ਸਿਰਫ ਇੱਕ ਖੇਤਰ ਨਹੀਂ, ਬਲਕਿ ਪੂਰੀ ਦੁਨੀਆ ਦੇ ਕਈ ਹਿੱਸਿਆਂ ਵਿੱਚ ਵਰਤਿਆ ਗਿਆ। ਦੋਸਤੋ, ਧਾਗਾ ਤਦ ਹੀ ਫਾਇਦਾ ਕਰਦਾ ਹੈ ਜਦੋਂ ਇਸ ਨੂੰ ਸਹੀ ਤਰੀਕੇ ਨਾਲ ਬੰਨ੍ਹਿਆ ਜਾਵੇ। ਪੁਰਾਣੇ ਵਿਦਵਾਨ ਕਹਿੰਦੇ ਸਨ ਕਿ ਕਲਾਈ ਤੇ ਧਾਗਾ ਬੰਨ੍ਹਣ ਨਾਲ ਸਰੀਰ ਦੀਆਂ ਨੜੀਆਂ ਤੇ ਇੱਕ ਖਾਸ ਐਨਰਜੀ ਫਲੋ ਹੁੰਦਾ ਹੈ। ਸੱਜੇ ਹੱਥ ਤੇ ਧਾਗਾ ਬੰਨ੍ਹਣਾ ਮਰਦਾਂ ਲਈ ਸ਼ੁਭ ਮੰਨਿਆ ਗਿਆ। ਖੱਬੇ ਹੱਥ ਤੇ ਧਾਗਾ ਬੰਨ੍ਹਣਾ ਔਰਤਾਂ ਲਈ ਸ਼ੁਭ ਮੰਨਿਆ ਗਿਆ। ਗੰਢ ਹਮੇਸ਼ਾ ਵਿਸ਼ਵਾਸ ਨਾਲ ਲਗਾਉਣੀ ਚਾਹੀਦੀ ਹੈ। ਬਿਨਾਂ ਵਿਸ਼ਵਾਸ ਦੇ ਧਾਗਾ ਸਿਰਫ ਧਾਗਾ ਹੀ ਰਹਿ ਜਾਂਦਾ ਹੈ। ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਦੁਨੀਆ ਵਿੱਚ ਸਿਰਫ ਚੰਗੀਆਂ ਤਾਕਤਾਂ ਹੀ ਨਹੀਂ ਹੁੰਦੀਆਂ। ਬੁਰੀ ਨਜ਼ਰ, ਜਲਨ, ਹਸਦੜਾਪਾ, ਇਹ ਵੀ ਵੱਡੀਆਂ ਐਨਰਜੀ ਹਨ। ਕਾਲਾ ਧਾਗਾ ਇਹਨਾਂ ਨਕਾਰਾਤਮਕ ਤਾਕਤਾਂ ਨੂੰ ਰੋਕਣ ਵਿੱਚ ਮਦਦ ਕਰਦਾ ਹੈ। ਜਿਸ ਤਰ੍ਹਾਂ ਇੱਕ ਛਤਰੀ ਬਾਰਿਸ਼ ਤੋਂ ਬਚਾਉਂਦੀ ਹੈ, ਉਸੇ ਤਰ੍ਹਾਂ ਕਾਲਾ ਧਾਗਾ ਬੁਰੀਆਂ ਤਾਕਤਾਂ ਦੀ ਬਾਰਿਸ਼ ਤੋਂ ਸੁਰੱਖਿਆ ਕਰਦਾ ਹੈ। ਇਹ